ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਮਰ ਗਿਆ, ਹਾਏ ਹਾਏ! ਹਾਏ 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 ਹਾਏ! ਰੱਜ ਕੇ ਪਿੱਟੋ, ਹਾਏ ਹਾਏ! ਹਾਏ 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 ਹਾਏ!
ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ! ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦੀਆਂ ਮੰਗਾਂ ਨਾ ਮੰਨਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਨੂੰ ਭੁੱਖ ਹੜਤਾਲ ਤੇ ਬਹਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਨੂੰ ਭੁੱਖ ਹੜਤਾਲ ਤੇ ਬਹਾਉਣ ਵਾਲੀ ਸਰਕਾਰ ਮੁਰਦਾਬਾਦ! ਮੋਦੀ ਮਰ ਗਿਆ! ਮੋਦੀ ਮਰ ਗਿਆ! ਹਾਏ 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 ਹਾਏ! ਮੋਦੀ ਮਰ ਗਿਆ! ਹਾਏ ਹਾਏ! ਮੋਦੀ ਮਰ ਗਿਆ! ਹਾਏ ਹਾਏ! ਸੈਂਟਰ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਕਿਸਾਨਾਂ ਦੀਆਂ ਮੰਗਾਂ ਨਾ ਮੰਨਣ ਵਾਲੀ ਸਰਕਾਰ ਮੁਰਦਾਬਾਦ! ਕਿਸਾਨਾਂ ਦੀਆਂ ਮੰਗਾਂ ਨਾ ਮੰਨਣ ਵਾਲੀ ਸਰਕਾਰ ਮੁਰਦਾਬਾਦ!
ਮੁਰਦਾਬਾਦ! ਮੋਦੀ ਮਰ ਗਿਆ! ਹਾਏ ਹਾਏ!
ਸੁੱਟ ਦਿਓ, ਸੁੱਟ ਦਿਓ, ਧਿਆਨ ਨਾਲ, ਤੂੰ ਖੇਸ ਨਾ।
ਹਾਂ ਜੀ। ਅੱਜ ਮੋਦੀ ਸਰਕਾਰ ਦਾ ਜੋ ਪੁਤਲਾ ਜ਼ੋਨ ਕਰਮਜੀਤ ਤਲਵੰਡੀ ਸੋਭਾ ਸਿੰਘ, ਜਿਹੜਾ ਕਿ ਅੱਜ 10 ਤਰੀਕ ਨੂੰ ਜੋ ਸੰਯੁਕਤ ਮੋਰਚੇ ਵੱਲੋਂ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸੱਦਾ ਸੀ ਕਿ ਜੋ ਸਰਕਾਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ, ਉਹਦੇ ਵਿਰੋਧ ਵਿੱਚ ਜੋ ਕਿ ਅੱਜ ਜਿਹੜੇ ਆ ਮੋਦੀ ਦੇ ਪੁਤਲੇ ਫੂਕੇ ਜਾ ਰਹੇ ਹਨ। ਇਸ ਕਰਕੇ ਅੱਜ ਪਿੰਡ ਤਲਵੰਡੀ ਸੋਭਾ ਸਿੰਘ ਵਿੱਚ ਜ਼ੋਨ ਕਰਮਜੀਤ ਸਿੰਘ ਤਲਵੰਡੀ ਤੇ ਸਾਰੇ ਕਿਸਾਨਾਂ ਨੇ ਮਿਲ ਕੇ ਅੱਜ ਜਿਹੜਾ ਹੈ ਮੋਦੀ ਦਾ ਪਿੱਟ ਸਿਆਪਾ ਕੀਤਾ ਕਿ ਉਹ ਦਿਲ ਤੇ ਨਹੀਂ ਕਰਦਾ, ਕਿਉਂਕਿ ਐਡੇ ਵੱਡੇ ਲੋਕਤੰਤਰ ਦਾ ਜਿਹੜਾ ਪ੍ਰਧਾਨ ਮੰਤਰੀ ਆ, ਉਹਦੇ ਪੁਤਲੇ ਫੂਕੀਏ, ਪਰ ਉਹ ਇੰਨਾ ਬੋਲਾ ਹੋ ਚੁੱਕਾ ਵਾ ਵੀ ਜਿਹੜਾ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦਾ, ਕਿਸਾਨਾਂ ਦੀ ਗੱਲ ਨਹੀਂ ਸੁਣਦਾ। ਇਸ ਕਰਕੇ ਇਸ ਦੇ ਵਿਰੋਧ ਵਿੱਚ ਸਾਨੂੰ ਜਿਹੜੇ ਪੁਤਲੇ ਉਹਦੇ ਫੂਕਣੇ ਪੈ ਰਹੇ ਹਨ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸੰਬੰਧੀ ਜਿਹੜਾ ਪੁਤਲਾ ਜਿਹੜਾ ਫੂਕਿਆ ਗਿਆ ਤੁਹਾਡੇ ਵੱਲੋਂ ਜੀ?
ਇਹ ਅੱਜ ਜਿਹੜਾ ਪੁਤਲਾ ਫੂਕਿਆ, ਇਹ ਸਰਦਾਰ ਡੱਲੇਵਾਲ ਜਿਹੜਾ ਮਰਨ ਵਰਤ ਤੇ ਬੈਠਾ ਤੇ ਸਰਕਾਰ ਕੋਈ ਗੱਲਬਾਤ ਨਹੀਂ ਕਰਦੀ, ਉਹਦੇ ਵਿਰੋਧ ਵਿੱਚ ਅਸੀਂ ਜਿਹੜਾ ਇਹ ਜਿਹੜੇ ਪੁਤਲੇ ਸਾੜ ਰਹੇ ਹਾਂ ਅੱਜ ਪਿੰਡ ਪਿੰਡ ਦੇ ਵਿੱਚ, ਕਿਉਂਕਿ ਸਰਕਾਰਾਂ ਜਿਹੜੀਆਂ ਨੇ ਉਹ ਬੋਲਦੀਆਂ ਵੀ ਨਹੀਂ ਤੇ ਗੂੰਗੀਆਂ ਵੀ ਨੇ, ਕਿਉਂਕਿ ਉਹਨਾਂ ਨੂੰ ਸੁਣਾਈ ਨਹੀਂ ਦਿੰਦਾ, ਨਾ ਉਹਨਾਂ ਨੂੰ ਦੀਂਹਦਾ ਹੀ, ਅੰਨ੍ਹੀਆਂ ਵੀ ਹੈਗੀਆਂ ਨੇ। ਇਸ ਕਰਕੇ ਅੱਜ ਅਸੀਂ ਪਿੰਡ ਪਿੰਡ ਦੇ ਵਿੱਚ ਬਹੁਤ ਜਗ੍ਹਾ ਦੇ ਉੱਤੇ ਜਿਹੜੇ ਆ ਸਰਕਾਰ ਦਾ ਵਿਰੋਧ ਕਰ ਰਹੇ ਹਾਂ, ਸੈਂਟਰ ਸਰਕਾਰ ਦਾ ਵੀ ਤੇ ਪੰਜਾਬ ਸਰਕਾਰ ਦਾ ਵੀ, ਕਿਉਂਕਿ ਕਮ ਸੇ ਕਮ ਇੱਕ ਸਾਲ ਹੋ ਚੱਲਿਆ ਧਰਨਾ ਲੱਗੇ ਨੂੰ, ਅਜੇ ਤੱਕ ਸਾਡਾ ਜਿਹੜਾ ਮੁੱਖ ਮੰਤਰੀ ਆ ਉਹ ਅਜੇ ਤੱਕ ਡੱਲੇਵਾਲ ਸਾਹਿਬ ਦਾ ਪਤਾ ਲੈਣ ਵਾਸਤੇ ਨਹੀਂ ਗਿਆ। ਇਸ ਕਰਕੇ ਸਾਡੀਆਂ ਸਰਕਾਰਾਂ ਸਿਰਫ ਵੋਟਾਂ ਵਾਸਤੇ ਨੇ। ਸਰਕਾਰ ਜਿਹੜੀ ਆ, ਜਦੋਂ ਸਰਕਾਰ ਬਣ ਜਾਂਦੀ ਆ, ਉਦੋਂ ਉਹਨਾਂ ਨੂੰ ਕਿਸਾਨਾਂ ਦਾ, ਮਜ਼ਦੂਰਾਂ ਦਾ ਤੇ ਗਰੀਬ ਵਰਗ ਦਾ ਜਿਹੜਾ ਉਹ ਚੇਤਾ ਭੁੱਲ ਜਾਂਦਾ ਹੈ। ਅਸੀਂ ਇਸ ਕਰਕੇ ਅੱਜ ਜਿਹੜਾ ਇਹਨਾਂ ਦਾ ਪੁਤਲਾ ਫੂਕ ਰਹੇ ਹਾਂ ਕਿ ਇਹ ਲੋਕ, ਸਰਕਾਰ ਜਿਹੜੀ ਇਹ ਜਾਗ ਜੇ, ਕਿਉਂਕਿ ਪਹਿਲਾਂ 92 ਸੀ ਤੇ ਦੁਬਾਰਾ ਜਦੋਂ ਵੋਟਾਂ ਹੋਈਆਂ 94 ਹੋ ਗਿਆ, ਪਰ ਭੋਰਾ ਮਾਸਾ ਕੋਈ ਵੀ ਸ਼ਰਮ ਨਹੀਂ ਕਿ ਕਿਸੇ ਦਾ ਕੋਈ ਪਤਾ ਲੈ ਲਈਏ ਜਾਂ ਕੁਝ ਕਰ ਲਈਏ। ਡੱਲੇਵਾਲ ਸਾਹਿਬ ਦਾ ਪਤਾ ਲੈਣ ਵਾਸਤੇ ਜਾਂਦੇ ਜਿਹੜੇ ਪੁਲਿਸ ਦੇ ਨੇ ਅਧਿਕਾਰੀ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਆ। ਇਹ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ ਵੀ ਸਾਡੀ ਵੀ ਕੋਈ ਜ਼ਿੰਮੇਵਾਰੀ ਆ। ਸਰਕਾਰਾਂ ਜਿਹੜੀਆਂ ਨੇ, ਜਿਹੜੇ ਅਸੀਂ ਤਿੰਨ ਕਾਨੂੰਨ ਵਾਪਸ ਕਰਾ ਕੇ ਆਏ ਹਾਂ, ਉਹ ਲੁਕਵੇਂ ਤੌਰ ਤੇ ਜਿਹੜੇ ਆ ਉਹ ਚਾਲੂ ਕਰ ਰਹੀਆਂ ਨੇ। ਜਿੱਦਾਂ ਕਿ ਮੰਡੀ ਬੋਰਡ ਜਿਹੜੀ ਆ, ਮੰਡੀ ਦਾ ਜਿਹੜਾ ਹੈਗਾ, ਉਹਨਾਂ ਫੇਰ ਲਾਗੂ ਕਰਤਾ ਹੈ ਕਿ ਪ੍ਰਾਈਵੇਟ ਮੰਡੀ, ਸਰਕਾਰੀ ਮੰਡੀ ਦੇ ਨਾਲ ਨਾਲ ਪ੍ਰਾਈਵੇਟ ਮੰਡੀ ਹੋਏਗੀ। ਜਦੋਂ ਪ੍ਰਾਈਵੇਟ ਮੰਡੀ ਹੋਈ, ਜਦੋਂ ਕਿਸਾਨ ਸਾਡੇ ਨੂੰ 100 ਜਾਂ 150 ਜਾਂ 200 ਰੁਪਈਆ ਵੱਧ ਮਿਲਿਆ, ਤੇ ਉਦੋਂ ਉਹਨੇ ਸਰਕਾਰੀ ਮੰਡੀ ਵੱਲ ਨਹੀਂ ਜਾਣਾ। ਜੰਮੂ ਹਿਮਾਚਲ ਦੀ ਹਾਲਤ ਵੇਖ ਲਓ, ਪਹਿਲਾਂ ਸਭ ਤੋਂ ਜ਼ਿਆਦਾ ਇਹਨਾਂ ਨੇ ਲਿਆ ਉਹਦਾ ਰੇਟ ਜ਼ਿਆਦਾ ਸਿਆਂ ਦਾ, ਤੇ ਹੁਣ ਜੇ ਪ੍ਰਾਈਵੇਟ ਮੰਡੀ ਦੀ ਗੱਲ ਆ ਰਹੀ ਆ, ਤੇ ਆਹ ਕਣਕ ਦਾ ਵੇਖ ਲਓ, 3200 ਰੁਪਈਆ ਰੇਟ ਆ, ਕੱਲ੍ਹ ਦਾ ਰੇਟ 3200 ਰੁਪਈਆ, ਜਦ ਕਿ ਸਾਡੇ ਕੋਲੋਂ ਇਹਨਾਂ ਨੇ 2200 ਨੂੰ ਖਰੀਦਿਆ। ਤੇ ਇਸ ਕਰਕੇ ਜਿਹੜੇ ਲੋਕ ਨੇ, ਅਸੀਂ ਲੋਕਾਂ ਨੂੰ ਜਗਾਉਣਾ ਚਾਹੁੰਦੇ ਆ ਕਿ ਜਾਗ ਜਾਓ, ਨਹੀਂ ਤੇ ਸਾਰਿਆਂ ਵਾਸਤੇ ਕੁਹਾੜਾ ਚੱਲੇਗਾ। ਮੈਂ ਇੰਨੇ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।